ਪਾਸਾ ਮੰਨਿਆ ਜਾਣਾ, ਕਾਰਪੋਰੇਟ ਘਰਾਣੇ ਵਾਲਾ ਉਹ ਮੰਨਿਆ ਜਾਣਾ, ਇੱਧਰ ਨਹੀਂ ਮੰਨਿਆ ਜਾਣਾ। ਸਾਡੇ ਕੋਲ ਵੀ ਹੈਗਾ, ਸਾਡੇ ਤੇ ਕਿਸੇ ਨੇ ਲਿਖਿਆ ਨਹੀਂ ਕਿ ਤੁਹਾਡੇ ਤੋਂ ਕੋਰਟ ਦਾ ਮੈਟਰ ਹੈਗਾ।
ਮੈਂ ਵੇਖਣ ਡਿਆ, ਪਾ ਦੀ ਵੀਡੀਓ।
ਵੱਖਰੀ ਆ।
ਵੀਡੀਓ ਪਾ ਦੇ।
ਇੱਕ ਮਿੰਟ।
ਨਿਆਂਪਾਲਕ ਤੇ ਇੱਕ ਹੀ ਆ।
ਨਹੀਂ, ਨਿਆਂਪਾਲਕ ਤੇ ਇੱਕ ਹੀ ਆ, ਚਾਹੇ ਉਹ ਇਧਰਲੇ। ਅਸੀਂ ਇਹ ਗੱਲ ਆਨੇ ਆ ਕਿ ਸਾਰਾ ਕੁਝ ਤੁਸੀਂ ਵੀ ਕਰ ਲਿਆ, ਹਾਈ ਕੋਰਟ ਨੂੰ ਵਿਖਾਉਣ ਦਾ ਕਿ ਹਾਈ ਕੋਰਟ
ਸਾਡੀ ਮਜਬੂਰੀ ਹੈ
ਹੋ ਗਈ ਹੱਲ, ਹੱਲ ਹੋ ਗਈ ਆ।
ਨਹੀਂ ਹੋਈ ਨਾ।
ਹੋ ਗਈ ਆ।
ਗੁਰਚਰਨ ਸਿਆਂ।
ਹੋ ਗਈ ਆ।
ਗੁਰਚਰਨ ਸਿਆਂ।
ਹੋ ਗਈ ਆ।
ਨਹੀਂ।
ਕਰੋ ਗੱਲ ਅਫਸਰਾਂ ਨਾਲ।
ਕੀ ਕਰਦਾ ਨਾ ਤੂੰ? ਮੇਰੀ ਗੱਲ ਸੁਣ, ਇੱਕ ਮੇਰੀ ਗੱਲ ਸੁਣ। ਨਹੀਂ ਤਾਂ ਆਪਾਂ ਆਹਮੋ ਸਾਹਮਣੇ ਰਹਿਣਾ ਵਾ, ਪਰ ਗੱਲ ਠੀਕ। ਮੇਰੀ ਗੱਲ ਸੁਣ, ਹੁਣ ਮੰਨ ਕੇ ਚੱਲ ਪ੍ਰਭਜੀਤ ਨੂੰ ਕੋਈ ਦੁਖੀ ਨਾ ਦਵੇ ਤੇ ਵਾਕਿਆ ਐ ਕਰਨਾ ਹੀ ਡੰਡੇ ਦੇ ਜ਼ੋਰ ਨਾਲ, ਫਿਰ ਪ੍ਰਭਜੀਤ ਉੱਤੇ ਮਰੂਗਾ।
ਅਸੀਂ ਐਗਰੀ ਆ, ਅਸੀਂ ਤੁਹਾਡੇ ਤੋਂ ਭੱਜਦੇ ਤੁਹਾਡਾ ਕਰਕੇ ਹੀ 66 ਲੱਖ ਦਾ ਕਿਹਾ ਸੀ ਕਿ
ਹੈਗੀ ਨਾ ਗੱਲ?
ਸਰ, ਮਿਲਿਆ ਤਾਂ ਸੁੱਕਾ ਵੀ ਨਹੀਂ ਹਲੇ।
ਮਿਲਿਆ ਨਹੀਂ।
ਮਿਲਿਆ ਸੁੱਕਾ ਨਹੀਂ ਨਾ।
ਨਹੀਂ ਮਿਲਿਆ।
ਇੱਕ ਮਿੰਟ ਖੜੋ ਜੋ।
ਅਜੇ ਕਿਹੜੇ ਪੱਕਾ
ਸ਼ੁਰੂ ਕਰਨ ਤੋਂ ਪਹਿਲਾਂ ਪ੍ਰਧਾਨ ਜੀ ਆਖਿਆ ਵੀ ਬਰਾਬਰ ਚਾਹੀਦਾ।
ਹਿੱਸਾ ਉੱਥੇ ਗੱਲ ਕਰਕੇ
ਸਾਨੂੰ ਨਹੀਂ ਪਤਾ ਵੀ ਰੇਟ ਦਾ ਕੀ ਇਹ ਆ।
ਲਾੜੇ ਨਾਲ ਦੀ ਸਿੱਧੀ
ਚਲੋ ਗੁੱਸਾ ਤੇ ਵੇਖਣਾ ਨਾ ਵੀ ਕਿਸੇ ਦਾ ਟਕਰਾਅ ਨਾ ਹੋਵੇ, ਕਿਸੇ ਦਾ ਲੜਾਈ ਨਾ ਹੋਵੇ, ਤੇ ਸਾਨੂੰ ਚੁੱਕ ਕੇ ਜੇਲ੍ਹਾਂ ਸੁੱਟਣ ਵਾਸਤੇ ਤੁਹਾਨੂੰ ਆਰਡਰ ਹੁੰਦੇ ਆ, ਹੋਰ ਤੇ ਕੁਝ ਨਹੀਂ ਹੋਣਾ।
ਟਕਰਾਅ ਨਾ ਹੋਵੇ।
ਹੈਂ।
ਅਸੀਂ ਇਹ ਨਹੀਂ ਗੱਲ ਵੀ ਤੁਹਾਡੀ
ਉਹਨਾਂ ਦਾ ਪੂਰੇ ਪੈਸੇ ਮਿਲਣ।
ਮੈਂ ਨਾ ਕੋਈ
ਇੱਕ ਮਾਤਾ ਹੀ ਇੱਥੇ ਖੜੇ ਰਾਹ 'ਚ।
ਮੈਂ ਨਾ ਸਾਨੂੰ ਜੇਲ੍ਹ ਦਾ ਕੋਈ ਖਤਰਾ ਨਹੀਂ, ਕਿਸੇ ਗੱਲ ਦਾ ਖਤਰਾ ਨਹੀਂ ਸਾਨੂੰ। ਜਦੋਂ ਇੱਥੇ ਚੰਗਾ ਬਾਹਰ ਆ।
ਚੰਗਾ ਬਾਹਰ ਆ ਆਪਣਾ। ਚੰਗਾ ਪ੍ਰੇਮ ਪਿਆਰ।
ਤੇ ਨਾ ਬੁਰੇ ਬਣੀਏ।
ਤੇ ਤੁਸੀਂ ਹੁਣ ਮੰਨ ਲਓ ਕਰ ਲਿਆ ਕੋਰਟ ਖੁਸ਼।
ਕੋਰਟ ਖੁਸ਼ ਕਰ ਲਿਆ, ਵੀਡੀਓ ਬਣ ਗਈਆਂ, ਫੋਟੋਆਂ ਬਣ ਗਈਆਂ ਸਾਡੀਆਂ।
ਆ ਵੀ ਪਾ ਦਿਓ।
ਹਾਂ, ਆ ਵੀ ਪਾ ਲਓ ਕਿ ਲੋਕਾਂ ਨੂੰ ਮਾਰ ਦਈਏ ਹੁਣ।
ਇੱਥੇ ਕੋਲੋਂ ਮਾਰਦੇ ਆ।
ਡਿਪਟੀ ਸਾਹਿਬ, ਸੋਨੀ ਜੀ, ਉਹਨਾਂ ਨੂੰ ਦੱਸੋ ਕਿ ਲੋਕਾਂ ਨੂੰ ਮਾਰ ਦਈਏ ਹੁਣ।
ਕਰੋ, ਕਰੋ।
ਤੇ ਜੇ ਸਾਡੇ ਉੱਤੋਂ ਦੀ ਲੰਘਾਇਆ ਪਰ ਕੋਰਟ ਖੁਸ਼ ਹੁੰਦਾ ਤੇ ਖੁੱਲੀਆਂ ਛੁੱਟੀਆਂ ਮੇਰੇ ਭਰਾਵਾਂ ਨੂੰ। ਆ ਮਗਰ ਮਗਰ ਖਲੋਤੇ ਆ, ਮਾਰ ਦਿਓ।
ਮਾਰ ਦਿਓ ਫਿਰ। ਬਹਿ ਜਾਂਦੇ ਇੱਥੇ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਮਾਰੋ, ਮਾਰੋ ਡਾਂਗਾਂ ਸਾਥ।
ਬਹਿ ਜਾਓ ਯਾਰ, ਬਹਿ ਜਾਓ।
ਇੱਧਰ ਹੋ ਗਏ, ਬਹਿ ਜਾਓ ਪਿੱਛੇ।
ਬਹਿ ਜਾਓ, ਬਹਿ ਜਾਓ ਬੀਬੀ ਜੀ। ਮੈਂ ਨਾ ਜੇ ਕਿਤੇ ਹਾਈ ਕੋਰਟ ਖੁਸ਼ ਹੁੰਦਾ, ਭਗਵੰਤ ਮਾਨ ਖੁਸ਼ ਹੁੰਦਾ।
ਚੁੱਪ ਕਰਕੇ ਬਹੁ, ਰੌਲਾ ਨਾ ਪਾਓ।
ਜੇ ਭਗਵੰਤ ਮਾਨ ਖੁਸ਼ ਹੁੰਦਾ ਨਾ, ਮੇਰੀ ਗੱਲ ਸੁਣੋ, ਜੇ ਭਗਵੰਤ ਮਾਨ ਖੁਸ਼ ਹੁੰਦਾ, ਕਰ ਲੋ ਮੇਰੀ। ਇਹ ਵੀ
ਮੇਰੇ ਹਿਸਾਬ ਨਾਲ ਮੇਰੀਆਂ ਬਾਜ਼ੀਆਂ ਲੱਗ ਜਾਣੀਆਂ। ਪ੍ਰਧਾਨ ਜੀ।